ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਰਵਿੰਦਰ ਨਾਥ ਟੈਗੋਰ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਰਵਿੰਦਰ ਨਾਥ ਟੈਗੋਰ ਦਾ ਨਾਮ ਸੰਸਾਰ ਦੇ ਮਹਾਨ ਸੁੰਦਰਤਾ ਪ੍ਰੇਮੀ, ਸਾਹਿਤਕਾਰ ਅਤੇ ਰੋਮਾਂਟਿਕ ਕਵੀਆਂ ਵਿੱਚ ਬੜੇ ਹੀ ਸਤਿਕਾਰ ਨਾਲ ਲਿਆ ਜਾਂਦਾ ਹੈ। ਆਪ ਜੀ ਵਿੱਚ ਇੱਕ ਚੰਗੇ ਕਵੀ, ਚੰਗੇ ਨਾਟਕਕਾਰ, ਲੇਖਕ ਅਤੇ ਸੰਗੀਤਕਾਰ ਦੇ ਸਾਰੇ ਗੁਣ ਸਨ। ਭਾਰਤ ਦੀ ਆਜ਼ਾਦੀ ਵਿੱਚ ਜਿੱਥੇ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ, ਉੱਥੇ ਹੀ ਸਾਹਿਤਕਾਰਾਂ ਦੇ ਯੋਗਦਾਨ ਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਆਪ ਨੇ ਲੋਕਾਂ ਨੂੰ ਪ੍ਰੇਰਨਾ ਅਤੇ ਉਤਸ਼ਾਹ ਦੇ ਕੇ ਆਜ਼ਾਦੀ ਦੀ ਲੜਾਈ ਵਿੱਚ ਅੱਗੇ ਵਧਣ ਲਈ ਕਿਹਾ। ਆਪ ਨੇ ਨਾ ਕੇਵਲ ਬੰਗਾਲ ਵਿੱਚ ਸਗੋਂ ਪੂਰੇ ਭਾਰਤ ਵਿੱਚ ਜਾਗ੍ਰਿਤੀ ਪੈਦਾ ਕੀਤੀ। ਆਪ ਨੇ ਆਪਣੇ ਜੀਵਨ ਦਾ ਸਿਧਾਂਤ ਇਸ ਤਰ੍ਹਾਂ ਬਿਆਨ ਕੀਤਾ ਕਿ ਏਕਤਾ ਵਿੱਚ ਹੀ ਜੀਵਨ ਦਾ ਸਹੀ ਸੁੱਖ ਹੈ। ਰਵਿੰਦਰ ਨਾਥ ਟੈਗੋਰ ਦਾ ਜਨਮ ਬੰਗਾਲ ਦੇ ਇੱਕ ਉੱਚੇ ਘਰਾਣੇ ਵਿੱਚ 1861 ਈਸਵੀ ਵਿੱਚ ਹੋਇਆ। ਇਕੱਠਾ ਪਰਿਵਾਰ ਹੋਣ ਕਾਰਨ ਘਰ ਵਿੱਚ ਬੱਚਿਆਂ ਦਾ ਮੇਲਾ ਲੱਗਿਆ ਰਹਿੰਦਾ ਸੀ। ਆਪ ਦੇ ਪਿਤਾ ਦਾ ਨਿੱਜੀ ਜੀਵਨ ਬਹੁਤ ਹੀ ਸਿਧਾਂਤਵਾਦੀ ਸੀ, ਜਿਨ੍ਹਾਂ ਦਾ ਆਪ ਦੇ ਜੀਵਨ 'ਤੇ ਬੜਾ ਹੀ ਡੂੰਘਾ ਅਸਰ ਪਿਆ। ਆਪ ਸ਼ੁਰੂ ਤੋਂ ਹੀ ਖੁੱਲ੍ਹੇ ਧਾਰਮਿਕ ਅਤੇ ਸਾਹਿਤਕ ਮਾਹੌਲ ਵਿੱਚ ਪਲੇ ਸਨ, ਕਿਉਂਕਿ ਪਿਤਾ ਜੀ ਨੇ ਬ੍ਰਾਹਮਣ ਹੁੰਦੇ ਹੋਏ ਵੀ ਛੂਤ-ਛਾਤ ਤਿਆਗ ਦਿੱਤੀ ਹੋਈ ਸੀ। ਆਪ ਨੇ ਮੁੱਢਲੀ ਸਿੱਖਿਆ ਵਧੇਰੇ ਕਰਕੇ ਘਰ ਵਿੱਚ ਹੀ ਅਧਿਆਪਿਕਾ ਰਾਹੀਂ ਹਾਸਲ ਕੀਤੀ। 17 ਸਾਲ ਦੀ ਉਮਰ ਵਿੱਚ ਵਕਾਲਤ ਦੀ ਸਿੱਖਿਆ ਲਈ ਇੰਗਲੈਂਡ ਗਏ। ਆਪ ਦਾ ਵਧੇਰੇ ਝੁਕਾਅ ਸਾਹਿਤ ਅਤੇ ਸਾਹਿਤ ਕਲਾ ਵੱਲ ਸੀ। ਇਸ ਲਈ ਪੜ੍ਹਾਈ ਵਿਚਕਾਰ ਹੀ ਛੱਡ ਦਿੱਤੀ। ਆਪ ਨੇ ਜਵਾਨੀ ਦੀ ਉਮਰ ਵਿੱਚ ਹੀ ਸਾਹਿਤ ਦੇ ਖੇਤਰ ਵਿੱਚ ਕ੍ਰਾਂਤੀ ਲੈ ਆਉਂਦੀ। ਆਪ ਦੇ ਵਿਚਾਰਾਂ ਵਿੱਚ ਪੂਰਬ ਅਤੇ ਪੱਛਮ, ਲੋਕ ਅਤੇ ਸ਼ਾਸਤਰ ਦਾ ਇੱਕ ਅਜੀਬ ਸੰਗਮ ਹੈ ਜਾਂ ਸੰਗਮ ਸੀ।
ਆਪ ਨੇ ਗੀਤਾਂ, ਕਵਿਤਾਵਾਂ, ਕਹਾਣੀਆਂ ਅਤੇ ਲੇਖਾਂ ਰਾਹੀਂ ਬੰਗਲਾ ਸਾਹਿਤ ਨੂੰ ਮੋਹ ਲਿਆ ਅਤੇ ਆਪ ਦਾ ਕਾਵਿ ਸੱਚ ਅਤੇ ਸੁੰਦਰਤਾ ਦਾ ਸੁਮੇਲ ਸੀ। ਆਪ ਨੇ ਆਪਣੀ ਮਾਂ ਬੋਲੀ ਬੰਗਾਲੀ ਅਤੇ ਅੰਗਰੇਜ਼ੀ ਵਿੱਚ ਸਾਹਿਤ ਦੇ ਕਈ ਰੂਪਾਂ, ਕਵਿਤਾਵਾਂ ਅਤੇ ਨਾਟਕ, ਇਕਾਂਗੀ, ਨਾਵਲ ਅਤੇ ਲੇਖ ਆਦਿ ਵਿੱਚ ਰਚਨਾ ਕੀਤੀ। ਆਪ ਦੀਆਂ ਕਈ ਪ੍ਰਸਿੱਧ ਰਚਨਾਵਾਂ ਹਨ, ਜਿਵੇਂ ਕਿ ਸ਼ਾਮ ਦੇ ਗੀਤ, ਬਾਲਮੀਕੀ ਪ੍ਰਤੀਕਾ, ਡਾਕਖਾਨਾ ਆਦਿ। ਗੀਤਾਂਜਲੀ 'ਤੇ ਆਪ ਨੂੰ ਨੋਬਲ ਇਨਾਮ ਮਿਲਿਆ। ਆਪ ਨੂੰ ਆਪਣੀ ਮਾਂ ਬੋਲੀ ਬੰਗਾਲੀ ਨਾਲ ਅਥਾਹ ਪਿਆਰ ਸੀ। ਇਹ ਹੋਰ ਵੀ ਲੇਖਕਾਂ ਨੂੰ ਵੀ ਮਾਂ ਬੋਲੀ ਵਿੱਚ ਲਿਖਣ ਦੀ ਪ੍ਰੇਰਨਾ ਦਿੰਦੇ ਸਨ। ਬਲਵੰਤ ਗਾਰਗੀ ਨੇ ਆਪ ਦੇ ਅਸਰ ਹੇਠ ਆ ਕੇ ਅੰਗਰੇਜ਼ੀ ਵਿੱਚ ਲਿਖਣਾ ਛੱਡ ਕੇ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਆਪ ਆਪਣੇ ਸਮੇਂ ਦੀ ਪ੍ਰਚਲਿਤ ਸਿੱਖਿਆ ਪ੍ਰਣਾਲੀ ਤੋਂ ਸੰਤੁਸ਼ਟ ਨਹੀਂ ਸਨ। ਆਪ ਨੇ ਮਨ ਵਿੱਚ ਸਿੱਖਿਆ ਬਾਰੇ ਜੋ ਸੰਕਲਪ ਬਣਾਇਆ ਹੋਇਆ ਸੀ, ਉਸ ਨੂੰ 1921 ਈਸਵੀ ਵਿੱਚ ਸ਼ਾਂਤੀ ਨਿਕੇਤਨ ਨਾਂ ਦੇ ਸਕੂਲ ਖੋਲ੍ਹ ਕੇ ਪੂਰਾ ਕੀਤਾ। ਇਸ ਸਕੂਲ ਵਿੱਚ ਮਾਂ ਬੋਲੀ ਦੇ ਰਾਹੀਂ ਸਿੱਖਿਆ ਦਿੱਤੀ ਜਾਂਦੀ ਸੀ। ਪਾਠਕ੍ਰਮ ਵਿੱਚ ਵੱਖ-ਵੱਖ ਕਲਾਵਾਂ ਨੂੰ ਖਾਸ ਸਥਾਨ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਇਹ ਵਿਸ਼ਵ ਵਿਦਿਆਲਿਆ ਹੈ। ਅੰਗਰੇਜ਼ੀ ਸਰਕਾਰ ਨੇ ਆਪ ਦੇ ਕੰਮਾਂ ਨੂੰ ਦੇਖਦੇ ਹੋਏ ਸਰ ਦੀ ਉਪਾਧੀ ਦਿੱਤੀ, ਪਰ 13 ਅਪ੍ਰੈਲ 1919 ਈਸਵੀ ਵਿੱਚ ਪਰ 13 ਅਪ੍ਰੈਲ 1919 ਈਸਵੀ ਦੀ ਜਲ੍ਹਿਆਂ ਵਾਲੇ ਬਾਗ ਦੀ ਘਟਨਾ ਨੇ ਆਪ ਦੀ ਰੂਹ ਨੂੰ ਕੰਬਾ ਦਿੱਤਾ, ਜਿਸ ਦੇ ਵਿਰੋਧ ਵਿੱਚ ਆਪ ਨੇ ਸਰ ਦੇ ਖਿਤਾਬ ਨੂੰ ਵਾਪਸ ਕਰ ਦਿੱਤਾ। ਭਾਰਤ ਦੇ ਮਹਾਨ ਨੇਤਾ ਆਪ ਦਾ ਬਹੁਤ ਸਤਿਕਾਰ ਕਰਦੇ ਸਨ। ਮਹਾਤਮਾ ਗਾਂਧੀ ਤਾਂ ਆਪ ਨੂੰ ਗੁਰੂਦੇਵ ਆਖ ਕੇ ਸਤਿਕਾਰਦੇ ਸਨ। 80 ਸਾਲ ਦੀ ਉਮਰ ਭੋਗ ਕੇ 1941 ਈਸਵੀ ਵਿੱਚ ਆਪ ਇਸ ਦੁਨੀਆ ਨੂੰ ਛੱਡ ਗਏ। ਤਾਂ ਬੱਚਿਓ, ਇਹ ਸੀ ਰਵਿੰਦਰ ਨਾਥ ਟੈਗੋਰ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।